ਗਿਆਨੀ ਹਰਪ੍ਰੀਤ ਸਿੰਘ ਹੋਣੀ ਤਾਂ ਉਹ ਸੱਜਣ ਹੈ ਜਿਨ੍ਹਾਂ ਨੇ ਕਿਹਾ ਸੀਗਾ ਜੀ ਤੁਸੀਂ ਜਿਹੜੀ ਹੈਗੀ ਇੱਕ ਨਵੀਂ ਪਾਰਟੀ ਬਣਾਓਗੇ, ਤੇ ਇਹਨਾਂ ਨੇ ਜਿਸ ਵੇਲੇ ਐਲਾਨ ਕੀਤਾ ਸੀ ਉਸ ਵੇਲੇ ਤਾਂ ਇਉਂ ਲੱਗਦਾ ਸੀ ਕਿ ਇਹ ਬੜੇ ਨਿਰਪੱਖ ਹੋ ਕੇ ਐਲਾਨ ਕਰ ਰਹੇ ਹੈ। ਪਰ ਜੇ ਆਪਾਂ ਵਿਰੋਧੀਆਂ ਨੂੰ ਸੁਣੀਏ ਤਾਂ ਵਿਰੋਧੀ ਕਹਿੰਦੇ ਆ ਕਿ ਜਿਹੜੀ ਸਭ ਤੋਂ ਪਹਿਲੀ ਪਰਚੀ ਕਟਾਈ ਹੈ ਇਸ ਅਕਾਲੀ ਦਲ ਦੀ, ਉਹ ਵੀ ਗਿਆਨੀ ਜੀ ਨੇ ਕਟਵਾਈ ਹੈ ਤੇ ਪਹਿਲੇ ਪ੍ਰਧਾਨ ਵੀ ਗਿਆਨੀ ਜੀ ਬਣ ਗਏ। ਜਿਹੜਾ ਬੰਦਾ ਖੁਦ ਫੈਸਲਾ ਕਰਨ ਵਾਲਾ ਹੈ, ਕੀ ਉਹਨੂੰ ਇਹ ਨੈਤਿਕ ਅਧਿਕਾਰ ਹੈ ਕਿ ਉਹ ਜਿਹੜੀ ਪੈਰਲਲ ਪਾਰਟੀ ਬਣੀ ਹੈ ਉਹਦੇ ਉਹ ਮੁਖੀ ਬਣ ਜਾਣ? ਜੇ ਉਹ ਭਗੌੜੇ ਹੈ ਤੇ ਘੱਟੋ ਘੱਟ ਮੇਰੇ ਖਿਆਲ ਮੁਤਾਬਕ ਫਿਰ ਗਿਆਨੀ ਜੀ ਦੀ ਵੀ ਜਿਹੜੀ ਨੀਅਤ ਹੈ ਉਹ ਸਾਫ਼ ਨਹੀਂ ਹੈਗੀ।
ਹੁਣ ਗਿਆਨੀ ਹਰਪ੍ਰੀਤ ਸਿੰਘ ਨੇ ਬਿਆਨ ਦਿੱਤਾ, ਉਹ ਕਹਿੰਦੇ ਇੱਕ ਤਾਂ ਇਹਨਾਂ ਤੋਂ ਸ਼੍ਰੋਮਣੀ ਕਮੇਟੀ ਖੋਹਣੀ ਹੈ ਇਹ ਭਗੌੜਿਆਂ ਤੋਂ, ਇੱਕ ਖੋਹਣਾ ਨਿਸ਼ਾਨ ਤੇ ਤੀਜਾ ਖੋਹਣਾ ਇਹਨਾਂ ਤੋਂ ਸ਼੍ਰੋਮਣੀ ਅਕਾਲੀ ਦਲ ਦਫ਼ਤਰ।
ਆਹ ਗੱਲ ਕਹਿਣਾ ਕਿ ਭਗੌੜਿਆਂ ਤੋਂ ਖੋਹਣੀ, ਭਗੌੜਾ ਕੌਣ ਹੈ? ਉਹ ਦਫ਼ਤਰ ਐ ਐਡੀ ਸੌਖਿਆਂ ਤਾਂ ਨਹੀਂ ਖੋਹਿਆ ਜਾਣ ਵਾਲਾ। ਅੱਜ ਭਰਾ ਮਾਰ ਜੰਗ ਜਿਹੜੀ ਹੈਗੀ ਆ ਬਕਾਇਦਾ ਸ਼ੁਰੂ ਹੋ ਗਈ। ਜਿਹੜੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਤਕਰੀਰ ਹੈ, ਉਹ ਤਕਰੀਰ ਜਿਹੜੀ ਹੈਗੀ ਆ ਉਹ ਇੱਕ ਸੰਜੀਦਾ ਸਾਊ ਸਿਆਸਤਦਾਨ ਵਾਲੀ ਨਹੀਂ। ਇਉਂ ਲੱਗਦਾ ਕਿ ਜੋ ਕੁਝ ਹੋਇਆ ਕੀਤਾ ਕਰਾਇਆ, ਇਹਦਾ ਮਤਲਬ ਇਹਦੀ ਸਕ੍ਰਿਪਟ ਪਹਿਲਾਂ ਹੀ ਲਿਖੀ ਹੋਈ ਸੀ।
ਇੱਕ ਪੁਰਾਣੀ ਬੰਦੇ ਉੱਠ ਕੇ ਨਵੀਂ ਪਾਰਟੀ ਬਣਾ ਲੈਂਦੇ ਆ, ਆਗੂ ਜਿਹਨੂੰ ਮਰਜ਼ੀ ਲਗਾ ਲੈਂਦੇ ਆ, ਪਰ ਬਾਕੀ ਬੰਦੇ ਤਾਂ ਸਾਰੇ ਉਹ ਆ ਜਿਨ੍ਹਾਂ ਨੇ ਸੁਖਬੀਰ ਬਾਦਲ ਨਾਲ ਸੱਤਾ ਹੰਢਾਈ ਹੈ, ਚੰਗੇ ਮਾੜੇ ਕੰਮ ਵੀ ਕੀਤੇ ਆ, ਪੈਸਾ ਵੀ ਬਣਾਇਆ, ਕਿਸੇ ਨੇ ਕਲੋਨੀਆਂ ਬਣਾਈਆਂ, ਕਿਸੇ ਨੇ ਰੇਤਾ ਖਾਧਾ, ਕਿਸੇ ਨੇ ਕੁਛ। ਕੀ ਲੋਕਾਂ ਵਾਸਤੇ ਕੋਈ ਨਵੀਂ ਚੀਜ਼ ਹੋ ਜੂ ਇਹਨਾਂ ਚੀਜ਼ਾਂ 'ਚ?
ਆਹੀ ਤਾਂ ਚੀਜ਼ ਹੈ। ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਜਿਹੜੀ ਹੈਗਾ ਮਾਈਂਡਸੈਟ ਨੂੰ ਕਿੱਦਾਂ ਤਬਦੀਲ ਕਰੂਗਾ? ਕੀ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਲੋਕ ਕਲੋਨੀਆਂ ਬਣਾਉਣ ਦਾ ਕੰਮ ਕਰਦੇ ਆ ਉਹਨਾਂ ਨੂੰ ਮੋੜ ਲੈਣਗੇ ਉਸ ਪਾਸੇ ਤੋਂ? ਇਸ ਕਰਕੇ ਜੇ ਆਪਾਂ ਕਹੀਏ ਵੀ ਇਹਦੇ ਵਿੱਚ ਲੋਕਾਂ ਦੇ ਲਈ ਕੁਝ ਚੀਜ਼ ਨਿਕਲੂਗੀ, ਨਹੀਂ ਨਿਕਲਣੀ। ਗਿਣੀ ਮਿਥੀ ਕਿ ਜਿਹੜੀ ਪਲੈਨਿੰਗ ਸੀ, ਪਲੈਨਿੰਗ ਬਣਾਈ ਹੈ ਤੇ ਜਿਹੜੇ ਪਲੈਨਿੰਗ ਬਣਾਉਣ ਵਾਲੇ ਬੰਦੇ ਉਹ ਵੀ ਤਾਂ ਪੁਰਾਣੇ ਅਕਾਲੀ ਦਲ 'ਚ ਹੀ ਰਹੇ। ਪਹਿਲਾਂ ਉਹ ਪਲੈਨਿੰਗਾਂ ਉੱਥੇ ਬਣਾਉਂਦੇ ਰਹੇ, ਹੁਣ ਉਹਨਾਂ ਨੇ ਪਲੈਨਿੰਗ ਇੱਥੇ ਬਣਾ ਲਈ। ਬੋਤਲਾਂ ਵੀ ਪੁਰਾਣੀਆਂ ਤੇ ਉਹਦੇ ਵਿੱਚ ਪੈਣ ਵਾਲਾ ਸਮਾਨ ਵੀ ਪੁਰਾਣਾ ਹੈ। ਦਾ ਬੀਬੀ ਸਤਵੰਤ ਕੌਰ ਦਾ ਨਾਮ ਵੀ ਆਇਆ ਸੀ ਪ੍ਰਧਾਨਗੀ ਦੇ ਤੌਰ ਤੇ, ਪਰ ਉਹਨਾਂ ਨੇ ਆਪਣੇ ਪਰਿਵਾਰ ਦੀ ਕੁਰਬਾਨੀ ਨੂੰ ਮੱਦੇਨਜ਼ਰ ਰੱਖਦਿਆਂ ਬੜੀ ਹਲੀਮੀ ਦੇ ਨਾਲ ਕਹਿਤਾ ਕਿ ਕਿਰਪਾ ਕਰਕੇ ਮੈਨੂੰ ਇਹ ਜਿਹੜਾ ਹੈਗਾ ਤੁਸੀਂ ਡਿਊਟੀ ਬਖਸ਼ੋ। ਉਹਦੇ ਵਿੱਚ ਮੈਨੂੰ ਇਹ ਲੱਗਦੀ ਹੈ ਵੀ ਜਿਹੜੀ ਪੋਲੀਟੀਕਲ ਪਰਪੱਕਤਾ ਤੇ ਸਿਆਣਪ ਬੀਬੀ ਸਤਵੰਤ ਕੌਰ ਦੇ ਵਿੱਚ ਦੂਜਿਆਂ ਨਾਲੋਂ ਕਿਤੇ ਵੱਧ ਹੈ। ਜਦੋਂ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਅਕਾਲ ਤਖਤ ਸਾਹਿਬ ਦਾ ਐਕਟਿੰਗ ਜਥੇਦਾਰ ਥਾਪਿਆ, ਉਸ ਵੇਲੇ ਸਾਫ਼ ਕੀ ਕਹਿ ਰਹੇ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਹੋਣੀ ਜੀ, ਹਾਂ ਅਸੀਂ ਦਿੱਲੀ ਵਾਲੇ ਹਾਂ, ਸਾਡੀ ਦਿੱਲੀ ਵਾਲਿਆਂ ਨਾਲ ਨੇੜਤਾ ਹੈ। ਪਟਿਆਲੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਜਦੋਂ ਇੱਕ ਧਰਨੇ ਨੂੰ ਸੰਬੋਧਨ ਕਰ ਰਹੇ ਸੀ, ਉਦੋਂ ਉਹਨਾਂ ਨੇ ਕਿਹਾ ਵੀ ਹੈ ਕਿ ਇਹ ਤਾਂ ਸੈਂਟਰ ਦੀ ਜਿਹੜੀ ਇੱਕ ਸਾਜ਼ਿਸ਼ ਹੈ ਤੇ ਸੈਂਟਰ ਵੱਲੋਂ ਹੀ ਇਹ ਚੁਣੇ ਹੋਏ ਹੈ, ਸੈਂਟਰ ਦੀ ਮਦਦ, ਸੌਰੀ, ਸੈਂਟਰ ਦੀ ਦਖਲਅੰਦਾਜ਼ੀ ਦੇ ਨਾਲ ਹੀ ਇਹਨਾਂ ਨੇ ਇੱਕ ਨਵੀਂ ਪਾਰਟੀ ਬਣਾਈ ਹੈ। ਇਹ ਆਪਾਂ ਦੇਖੀਏ ਕਿ ਜਿਸ ਢੰਗ ਦੇ ਨਾਲ ਇਹਨਾਂ ਨੇ ਬੁਰਜ ਅਕਾਲੀ ਫੂਲਾ ਸਿੰਘ ਚੁਣੇ, ਉਹਦੇ ਚੁਣਨ ਦਾ ਕਾਰਨ ਕੀ ਸੀ? ਇਹਦੇ ਮੁਤਾਬਕ ਮੈਨੂੰ ਲੱਗਦੀ ਹੈ ਕਿ ਪ੍ਰਬੰਧਕਾਂ ਨੇ ਪਹਿਲਾਂ ਹੀ ਇਹ ਫੈਸਲਾ ਕੀਤਾ ਹੋਇਆ ਸੀ ਕਿ ਆਪਾਂ ਇੱਥੇ ਨਹੀਂ ਜਾਣਾ। ਮਤਲਬ ਉਹ ਇਉਂ ਲੱਗਦਾ ਜਿਵੇਂ ਪੇਸ਼ ਕਰ ਰਹੇ ਹੋਣ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਕਿ ਤਾਂ ਅਕਾਲੀ ਫੂਲਾ ਸਿੰਘ ਦਾ ਰੂਪ ਹੈ ਜੀ ਦੂਜਾ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ 7 ਮੈਂਬਰੀ ਕਮੇਟੀ ਬਣੀ ਸੀ, ਜੋ ਬਾਅਦ ਦੇ ਵਿੱਚ 5 ਮੈਂਬਰੀ ਰਹਿ ਗਈ ਤੇ ਉਹ 5 ਮੈਂਬਰੀ ਕਮੇਟੀ ਨੇ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ। ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਜਿਸ ਤੇ ਕਈ ਸਵਾਲ ਵੀ ਉੱਠੇ। ਅੱਜ ਉਸ ਦੀ ਭਰਤੀ ਪ੍ਰਕਿਰਿਆ ਤੋਂ ਚੁਣੇ ਗਏ ਡੈਲੀਗੇਟਾਂ ਨੇ ਆਪਣਾ ਪ੍ਰਧਾਨ ਚੁਣਿਆ ਤੇ ਪ੍ਰਧਾਨ ਚੁਣਿਆ ਗਾ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ। ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨਵੇਂ ਪ੍ਰਧਾਨ ਬਣ ਗਏ ਨੇ ਅਕਾਲੀ ਦਲ ਦੇ। ਹੁਣ ਇਹ ਅਕਾਲੀ ਦਲ ਕਿਹੜਾ ਹੈ, ਇਹ ਵੀ ਇੱਕ ਸਮਝ ਤੋਂ ਪਾਸੇ ਦੀ ਗੱਲ ਹੈ ਕਿ ਕੀ ਜੋ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਨੇ ਉਹ ਅਕਾਲੀ ਦਲ ਹੈ, ਵੱਖਰਾ ਅਕਾਲੀ ਦਲ ਹੈ, ਜਾਂ ਇਹ ਉਸੇ ਹੀ ਅਕਾਲੀ ਦਲ ਨੂੰ ਆਪਣੇ ਅੰਡਰ ਲੈ ਲਵੇਗਾ, ਇਹ ਵੀ ਇੱਕ ਸਵਾਲ ਹੈ। ਤੇ ਦੂਜਾ, ਗਿਆਨੀ ਹਰਪ੍ਰੀਤ ਸਿੰਘ ਦਾ ਪ੍ਰਧਾਨ ਬਣਨਾ ਇਹ ਵੀ ਇੱਕ ਸਵਾਲ ਉਠਾ ਰਿਹਾ ਹੈ। ਹਾਲਾਂਕਿ ਸਵਾਲ ਕਈ ਸੁਖਬੀਰ ਸਿੰਘ ਬਾਦਲ ਦੇ ਵਾਲੇ ਪਾਸਿਓਂ ਲੋਕ ਉਠਾ ਰਹੇ ਨੇ ਜਾਂ ਕੁਝ ਲੋਕ ਸੋਸ਼ਲ ਮੀਡੀਆ 'ਤੇ ਉਠਾ ਰਹੇ ਨੇ ਕਿ ਜਥੇਦਾਰ ਤਖਤ ਦਾ ਜਥੇਦਾਰ ਬਹੁਤ ਵੱਡੀ ਚੀਜ਼ ਹੁੰਦੀ ਹੈ ਤੇ ਕਿਸੇ ਪਾਰਟੀ ਦਾ ਪ੍ਰਧਾਨ ਬਹੁਤ ਛੋਟੀ ਚੀਜ਼ ਹੁੰਦੀ ਹੈ। ਇਹ ਸਾਰੀਆਂ ਚੀਜ਼ਾਂ ਤੇ ਗਿਆਨੀ ਹਰਪ੍ਰੀਤ ਸਿੰਘ ਦੀ ਅੱਜ ਦੀ ਸਪੀਚ ਕੀ ਕਹਿੰਦੇ ਆ, ਸਾਰੇ ਵਿਸ਼ੇ 'ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਬਖਤੌਰ ਢਿੱਲੋਂ ਜੀ ਨੇ। ਢਿੱਲੋਂ ਸਾਹਿਬ, ਕਿਵੇਂ ਦੇਖਦੇ ਹੋ, ਮਤਲਬ ਜਿਹੜੇ ਅੱਜ ਪ੍ਰਧਾਨ ਬਣੇ ਅਕਾਲੀ ਦਲ ਦੇ, 5 ਮੈਂਬਰੀ ਕਮੇਟੀ ਤੋਂ ਜਿਹੜੇ ਬਾਅਦ 'ਚ ਭਰਤੀ ਪ੍ਰਕਿਰਿਆ ਸ਼ੁਰੂ ਹੋਈ, ਡੈਲੀਗੇਟ ਚੁਣੇ ਗਏ, ਉਹਨਾਂ ਨੇ ਅੱਜ ਆਪਣਾ ਪ੍ਰਧਾਨ ਚੁਣ ਲਿਆ ਗਾ। ਇਹ ਪ੍ਰਧਾਨਗੀ ਕਿਸ ਅਕਾਲੀ ਦਲ ਦੇ ਪ੍ਰਧਾਨ ਨੇ? ਹੁਣ ਇਹ ਲੋਕਾਂ ਨੂੰ ਇੱਕ ਸਮਝ ਤੋਂ ਬਾਹਰ ਹੈ ਕਿ ਇੱਕ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ, ਇੱਕ ਪ੍ਰਧਾਨ ਇਹ ਨੇ, ਇਹ ਕੀ ਅਕਾਲੀ ਦਲ ਕੀ ਬਣਿਆ ਹੁਣ, ਇਹ ਵੀ ਇੱਕ ਵਾਰ ਜ਼ਰੂਰ ਸਮਝਾਓ ਜੀ।
ਦੇਖੋ, ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਕਿਸੇ ਵੀ ਵਿਅਕਤੀ ਨੂੰ ਵੱਖਰੀ ਪਾਰਟੀ ਬਣਾਉਣ ਦਾ ਇੱਕ ਹੱਕ ਹੈ, ਆਪਣੀ ਪਾਰਟੀ ਬਣਾ ਸਕਦਾ ਹੈ।
ਜੀ।
ਪਾਰਟੀ ਦਾ ਨਾਮ ਆਮ ਤੌਰ 'ਤੇ ਆਪਾਂ ਪਿੱਛੇ ਵੀ ਦੇਖਿਆ ਵੀ ਜਦੋਂ ਨਵੀਆਂ ਪਾਰਟੀਆਂ ਬਣਦੀਆਂ, ਲਗਭਗ ਹਰ ਪਾਰਟੀ ਦਾ ਬੰਦਾ ਜਿਹੜਾ ਨਵੀਂ ਪਾਰਟੀ ਬਣਾਉਂਦਾ ਉਹ ਆਪਣੀ ਪਾਰਟੀ ਦਾ ਨਾਮ ਮੂਲ ਪਾਰਟੀ ਵਾਲੇ ਹੀ ਰੱਖਦਾ, ਲੇਕਿਨ ਇਸ ਗੱਲ ਦੇ ਉੱਤੇ ਫਿਰ ਇੱਕ ਕਲੇਸ਼ ਛੁੱਟਦਾ ਔਰ ਉਹ ਕਲੇਸ਼ ਅਦਾਲਤਾਂ ਤੱਕ ਚਲਾਇਆ ਜਾਂਦਾ ਤੇ ਫਿਰ ਅਦਾਲਤਾਂ ਦੇ ਵਿੱਚ ਫੈਸਲਾ ਹੁੰਦਾ ਕਿ ਕਿਹੜਾ ਅਸਲੀ ਅਕਾਲੀ ਦਲ ਹੈ ਤੇ ਕਿਹੜਾ ਨਕਲੀ ਅਕਾਲੀ ਦਲ ਹੈ।
ਹੂੰ ਹੂੰ
ਇਹਦੇ ਵਿੱਚ ਵੀ ਜੇ ਆਪਾਂ ਦੇਖੀਏ ਤਾਂ ਜ਼ਿਆਦਾ ਭੂਮਿਕਾ ਜਿਹੜੀ ਹੁੰਦੀ ਹੈ ਉਹ ਇਲੈਕਸ਼ਨ ਕਮਿਸ਼ਨ ਦੀ ਹੁੰਦੀ ਹੈ। ਤੇ ਅੱਜ ਦੇ ਇਲੈਕਸ਼ਨ ਕਮਿਸ਼ਨ ਬਾਰੇ ਜੇ ਆਪਾਂ ਜ਼ਿਕਰ ਕਰੀਏ ਤਾਂ ਉਹ ਇਲੈਕਸ਼ਨ ਕਮਿਸ਼ਨ ਕਿਸੇ ਨਾ ਕਿਸੇ ਰੂਪ ਦੇ ਵਿੱਚ ਸੈਂਟਰ ਸਰਕਾਰ ਤੋਂ ਪ੍ਰਭਾਵਿਤ ਹੁੰਦਾ ਹੈ। ਹੁਣ ਵਾਲੇ ਦੀ ਤਾਂ ਖੈਰ ਗੱਲ ਹੀ ਆਪਣਾ ਅਪਾਰ ਹੈ, ਬਹੁਤ ਕੁਝ ਸਾਹਮਣੇ ਆ ਗਿਆ ਹੈ। ਔਰ ਸੁਪਰੀਮ ਕੋਰਟ ਦੇ ਵਿੱਚ ਵੀ ਜਿਹੜਾ ਉਹਨਾਂ ਨੇ ਲੇਟੈਸਟ SIR ਵਾਲਾ ਬਿਹਾਰ ਵਾਲਾ ਦਿੱਤਾ ਐਫੀਡੈਵਿਟ, ਉਹਦੇ ਵਿੱਚ ਉਹਨਾਂ ਨੇ ਇਹ ਵੀ ਕਹਿਤਾ ਕਿ 65 ਲੱਖ ਵੋਟਾਂ ਜਿਹੜੀਆਂ ਕੱਟੀਆਂ ਗਈਆਂ, ਅਸੀਂ 65 ਲੱਖ ਵੋਟਾਂ ਕਿਹੜੀਆਂ ਕੱਟੀਆਂ ਗਈਆਂ ਉਹਦਾ ਰਿਕਾਰਡ ਵੀ ਪੇਸ਼ ਨਹੀਂ ਕਰਨਾ ਤੇ ਉਹਦਾ ਕਾਰਨ ਕੀ ਹੈ ਇਹ ਵੀ ਨਹੀਂ ਦੱਸਣਾ। ਇਸ ਕਰਕੇ ਚੋਣ ਕਮਿਸ਼ਨ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਵੀ ਚੋਣ ਕਮਿਸ਼ਨ ਕੀ ਕਰੂਗਾ। ਚੋਣ ਕਮਿਸ਼ਨ ਉਹੀ ਕੁਝ ਕਰੂਗਾ ਜੋ ਨਰਿੰਦਰ ਮੋਦੀ ਸਾਹਿਬ ਤੇ ਅਮਿਤ ਸ਼ਾਹ ਜੀ ਕਹਿਣਗੇ। ਇਸ ਕਰਕੇ ਜਿਹੜਾ ਨਵਾਂ ਅਕਾਲੀ ਦਲ ਬਣਿਆ, ਉਹਨਾਂ ਨੇ ਕਿਹਾ ਕਿ ਇਹਦਾ ਨਾਮ ਵੀ ਸ਼੍ਰੋਮਣੀ ਅਕਾਲੀ ਦਲ ਹੈ।
ਹੂੰ
ਆਲਰੇਡੀ ਸ਼੍ਰੋਮਣੀ ਅਕਾਲੀ ਦਲ ਹੈ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਪਿੱਛੇ ਹੀ ਚੋਣ ਹੋਈ ਹੈ ਔਰ ਸੁਖਬੀਰ ਸਿੰਘ ਬਾਦਲ ਉਹਦੇ ਪ੍ਰਧਾਨ ਚੁਣੇ ਗਏ ਹੈ।
ਆਪਾਂ ਉਹ ਪ੍ਰਧਾਨ ਠੀਕ ਚੁਣੇ ਗਏ, ਗਲਤ ਚੁਣੇ ਗਏ, ਉਸ ਮਾਮਲੇ ਦੇ ਵਿੱਚ ਨਹੀਂ ਪੈ ਸਕਦੇ ਤੇ ਨਾ ਹੀ ਆਪਾਂ ਇਹਨਾਂ ਵਾਲੇ ਮਾਮਲੇ 'ਚ ਪੈ ਸਕਦੇ ਹਾਂ, ਕਿਉਂਕਿ ਇਹ ਵੀ ਆਪਣੇ ਆਪ ਨੂੰ ਅਕਾਲੀ ਦਲ ਕਹਿੰਦੇ ਆ। ਇਹ ਵੀ ਕਹਿੰਦੇ ਆ ਕਿ ਸਾਡੀ ਜਿਹੜੀ ਕਮੇਟੀ ਹੈ, ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਉਹ ਅਕਾਲ ਤਖਤ ਸਾਹਿਬ ਤੋਂ ਬਣੀ ਹੈ।
ਜੀ।
ਪਰ ਭਾਰਤ ਦੇ ਕਨਸਟੀਟਿਊਸ਼ਨ ਦੇ ਵਿੱਚ ਇਹ ਗੱਲ ਲਿਖੀ ਹੋਈ ਹੈ ਕਿ ਕੋਈ ਵੀ ਪੋਲੀਟੀਕਲ ਪਾਰਟੀ ਜਿਹੜੀ ਹੋਊਗੀ, ਉਹ ਸੈਕੂਲਰ ਹੋਊਗੀ, ਉਹਦੇ 'ਚ ਕਿਸੇ ਕਿਸਮ ਦਾ ਧਰਮ ਦਾ ਦਖਲ ਨਹੀਂ ਹੋਣਾ ਚਾਹੀਦਾ।
ਜੀ।
ਸ਼ਾਇਦ ਤੁਹਾਡੇ ਧਿਆਨ 'ਚ ਹੋਵੇ, ਇੱਕ ਵਾਰੀ ਸੱਤ ਮੈਂਬਰੀ ਇੱਕ ਕਮੇਟੀ ਬਣੀ ਸੀ, ਜਿਹੜੀ ਸੱਤ ਮੈਂਬਰੀ ਕਮੇਟੀ ਨੇ ਅਕਾਲੀ ਦਲ ਦੇ ਚੋਣ ਨਿਸ਼ਾਨ ਅਲਾਟ ਕੀਤੇ ਸੀ।
ਜੀ।
ਔਰ ਉਸ ਵੇਲੇ ਹਰਚਰਨ ਸਿੰਘ ਬਰਾੜ ਇੱਕ ਚੋਣ ਹਾਰ ਗਏ ਸੀ।
ਜੀ।
ਹਰਚਰਨ ਸਿੰਘ ਬਰਾੜ ਹੋਰਾਂ ਨੇ ਫਿਰ ਪਟੀਸ਼ਨ ਦਾਇਰ ਕੀਤੀ ਸੀ ਤੇ ਉਸ ਪਟੀਸ਼ਨ ਦੇ ਵਿੱਚੋਂ ਜਿੱਤ ਪ੍ਰਾਪਤ ਕਰ ਗਏ ਸੀ।
ਜੀ।
ਇਹ ਵੱਖਰੀ ਗੱਲ ਹੈ ਕਿ ਉਦੋਂ ਤੱਕ ਅਸੈਂਬਲੀ ਦੀ ਮਿਆਦ ਖਤਮ ਹੋ ਗਈ ਸੀ। ਸੋ ਇਹ ਮਾਮਲਾ ਮੇਰੇ ਖਿਆਲ ਮੁਤਾਬਕ ਅਦਾਲਤ ਜਾਣਾ, ਪਰ ਇੱਕ ਗੱਲ ਆਪਾਂ ਨੂੰ ਜ਼ਰੂਰ ਇਹ ਮੰਨਣੀ ਪੈਣੀ ਹੈ ਕਿ ਅੱਜ ਭਰਾ ਮਾਰ ਜੰਗ ਜਿਹੜੀ ਹੈਗੀ ਆ ਬਕਾਇਦਾ ਸ਼ੁਰੂ ਹੋ ਗਈ। ਪਹਿਲਾਂ ਲੜਾਈ ਝਗੜਾ ਸੀ, ਮਿਹਣੋ ਮਿਹਣੀ ਹੁੰਦੇ ਸੀ, ਲੇਕਿਨ ਅੱਜ ਜੇ ਆਪਾਂ ਦੇਖੀਏ ਤਾਂ ਦੋ ਤਕਰੀਰਾਂ ਮੈਂ ਸੁਣੀਆਂ, ਤੁਸੀਂ ਵੀ ਤਕਰੀਰ ਸੁਣੀ ਹੈ। ਜਿਹੜੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਤਕਰੀਰ ਹੈ, ਉਹ ਤਕਰੀਰ ਜਿਹੜੀ ਹੈਗੀ ਆ ਉਹ ਇੱਕ ਸੰਜੀਦਾ ਸਾਊ ਸਿਆਸਤਦਾਨ ਵਾਲੀ ਨਹੀਂ। ਇਹ ਲੋਕ ਜਿਹੜੇ ਹੈਗੇ ਆ ਇਸ ਵੇਲੇ ਪੰਜ ਮੈਂਬਰੀ ਭਰਤੀ ਕਮੇਟੀ ਵਾਲੇ, ਇਹਨਾਂ ਦੇ ਵਿੱਚੋਂ ਜੇ ਆਪਾਂ ਇਕੱਲੇ ਇਕੱਲੇ ਬੰਦੇ ਨੂੰ ਦੇਖੀਏ, ਮਨਪ੍ਰੀਤ ਸਿੰਘ ਇਆਲੀ ਬੜਾ ਸੋਬਰ ਆਦਮੀ ਹੈ, ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ ਬਹੁਤ ਨਫੀਸ ਆਦਮੀ ਹੈ। ਉਧਰ ਆਪਾਂ ਦੇਖੀਏ ਪਰੇ ਆਪਣੇ ਤੁਹਾਡੇ ਦੂਜੇ ਜਿਹੜੇ ਪੰਜ ਮੈਂਬਰੀ ਕਮੇਟੀ ਦੇ ਝੁੰਦਾ ਸਾਹਿਬ, ਉਹਨਾਂ ਤੇ ਕੋਈ ਕਿਸੇ ਕਿਸਮ ਦਾ ਇਤਰਾਜ਼ ਨਹੀਂ। ਲਗਭਗ ਸਾਰੇ ਬੰਦੇ ਜਿਹੜੇ ਹੈਗੇ ਉਹ ਬੜੇ ਸਾਊ ਤੇ ਸੱਜਣ ਹੈ। ਜਦੋਂ ਬੋਲਦੇ ਆ ਉਹਨਾਂ ਦੇ ਵਿੱਚੋਂ ਕਿਸੇ ਕਿਸਮ ਦੀ ਕੁਰਖਤਪੁਣਾ ਨਹੀਂ ਸਾਹਮਣੇ ਆਉਂਦਾ। ਇਉਂ ਨਹੀਂ ਲੱਗਦਾ ਕਿ ਇਹ ਦੂਜੇ ਲੋਕ ਆ ਉਹਨਾਂ ਪ੍ਰਤੀ ਥੋੜਾ ਜਿਹੜਾ ਹੈਗਾ ਰੁੱਖਾਪਣ ਹੈ। ਪਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਜਿਹੜਾ ਬੋਲਬਾਣੀ ਦਾ ਢੰਗ ਤਰੀਕਾ ਨਾ, ਉਹ ਢੰਗ ਤਰੀਕਾ ਥੋੜਾ ਜਿਹਾ ਜਿਹੜਾ ਹੈਗਾ ਉਹ ਇਸ ਕਿਸਮ ਦਾ ਹੈ ਕਿ ਜਿਹਨੂੰ ਉਹ ਸੰਬੋਧਨ ਹੁੰਦੇ ਉਹਨੂੰ ਚੁਭਦਾ ਲੱਗਦਾ ਹੈ, ਤੇ ਜੇ ਆਮ ਦਰਸ਼ਕਾਂ ਨੂੰ ਚੁਭਦਾ ਤੇ ਉਹਦਾ ਹਾਲ ਕੀ ਹੋਊਗਾ। ਇਸ ਲਈ ਮੇਰੇ ਖਿਆਲ ਮੁਤਾਬਕ ਹੈ ਵੀ ਜੋ ਕੁਛ ਅੱਜ ਗਿਆਨੀ ਜੀ ਨੇ ਬੋਲਿਆ ਤੇ ਲਗਭਗ ਉਹਦਾ ਪ੍ਰਤੀਕਰਮ ਫਿਰ ਆਪਾਂ ਸੁਖਬੀਰ ਸਿੰਘ ਬਾਦਲ ਦੇ ਮੂੰਹੋਂ ਵੀ ਸੁਣੇ। ਪਟਿਆਲੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਜਦੋਂ ਇੱਕ ਧਰਨੇ ਨੂੰ ਸੰਬੋਧਨ ਕਰ ਰਹੇ ਸੀ, ਉਦੋਂ ਉਹਨਾਂ ਨੇ ਕਿਹਾ ਵੀ ਹੈ ਕਿ ਇਹ ਤਾਂ ਸੈਂਟਰ ਦੀ ਜਿਹੜੀ ਇੱਕ ਸਾਜ਼ਿਸ਼ ਹੈ ਤੇ ਸੈਂਟਰ ਵੱਲੋਂ ਹੀ ਇਹ ਚੁਣੇ ਹੋਏ ਹੈ, ਸੈਂਟਰ ਦੀ ਮਦਦ, ਸੌਰੀ, ਸੈਂਟਰ ਦੀ ਦਖਲਅੰਦਾਜ਼ੀ ਦੇ ਨਾਲ ਹੀ ਇਹਨਾਂ ਨੇ ਇੱਕ ਨਵੀਂ ਪਾਰਟੀ ਬਣਾਈ ਹੈ। ਇਹ ਹੁਣ ਪਾਰਟੀ ਨਵੀਂ ਕਿੰਨੀ ਕੁ ਚੱਲਦੀ ਹੈ, ਕੀ ਚੱਲਦੀ ਹੈ, ਤਾਂ ਅੱਗੇ ਦੇਖਣ ਵਾਲੀ ਗੱਲ ਹੈ। ਲੇਕਿਨ ਮੈਂ ਇੱਕ ਤਾਂ ਕਿਉਂਕਿ ਨਵਾਂ ਅਕਾਲੀ ਦਲ ਬਣਿਆ, ਸਾਡਾ ਹੱਕ ਬਣਦਾ ਉਹਨਾਂ ਨੂੰ ਮੁਬਾਰਕਬਾਦ ਦੇਈਏ ਤੇ ਕਾਮਨਾ ਕਰੀਏ ਕਿ ਘੱਟੋ ਘੱਟ ਤੁਸੀਂ ਸ਼ਾਂਤੀ ਦੇ ਨਾਲ ਰਹੋਗੇ ਤੇ ਭਰਾ ਮਾਰ ਜੰਗ ਤੋਂ ਬਚੋਗੇ। ਦੂਜੀ ਗੱਲ, ਉਚੇਚੇ ਤੌਰ ਦੇ ਉੱਤੇ ਮੈਂ ਬੀਬੀ ਸਤਵੰਤ ਕੌਰ, ਉਹਨਾਂ ਦੀ ਤਾਰੀਫ ਕੀਤੇ ਬਗੈਰ ਨਹੀਂ ਰਹਿ ਸਕਦਾ। ਬੀਬੀ ਸਤਵੰਤ ਕੌਰ ਦਾ ਨਾਂ ਵੀ ਆਇਆ ਸੀ ਪ੍ਰਧਾਨਗੀ ਦੇ ਤੌਰ ਤੇ, ਪਰ ਉਹਨਾਂ ਨੇ ਆਪਣੇ ਪਰਿਵਾਰ ਦੀ ਕੁਰਬਾਨੀ ਨੂੰ ਮੱਦੇਨਜ਼ਰ ਰੱਖਦਿਆਂ ਬੜੀ ਹਲੀਮੀ ਦੇ ਨਾਲ ਕਹਿਤਾ ਕਿ ਕਿਰਪਾ ਕਰਕੇ ਮੈਨੂੰ ਇਹ ਜਿਹੜਾ ਹੈਗਾ ਤੁਸੀਂ ਡਿਊਟੀ ਬਖਸ਼ੋ ਤੇ ਇਹਦੀ ਬਜਾਏ ਮੈਨੂੰ ਧਰਮ ਕਰਮ ਵਾਲੇ ਪਾਸੇ ਦੇ ਦਿਓ, ਤੇ ਉਹਨਾਂ ਨੂੰ ਜਿਹੜੀ ਹੈ ਉਹ ਧਾਰਮਿਕ ਕੌਂਸਲ ਉਹਦਾ ਮੁਖੀ ਬਣਾਤਾ। ਉਹਦੇ ਵਿੱਚ ਮੈਨੂੰ ਇਹ ਲੱਗਦੀ ਹੈ ਵੀ ਜਿਹੜੀ ਪੋਲੀਟੀਕਲ ਪਰਪੱਕਤਾ, ਤੇ ਸਿਆਣਪ ਬੀਬੀ ਸਤਵੰਤ ਕੌਰ ਦੇ ਵਿੱਚ ਦੂਜਿਆਂ ਨਾਲੋਂ ਕਿਤੇ ਵੱਧ ਹੈ ਜੀ।
ਅੱਛਾ, ਇੱਕ ਗੱਲ ਹੈ, ਹੁਣ ਗਿਆਨੀ ਹਰਪ੍ਰੀਤ ਸਿੰਘ ਨੇ ਬਿਆਨ ਦਿੱਤਾ, ਉਹ ਕਹਿੰਦੇ ਇੱਕ ਤਾਂ ਇਹਨਾਂ ਤੋਂ ਸ਼੍ਰੋਮਣੀ ਕਮੇਟੀ ਖੋਹਣੀ ਹੈ ਇਹ ਭਗੌੜਿਆਂ ਤੋਂ, ਇੱਕ ਖੋਹਣਾ ਨਿਸ਼ਾਨ ਤੇ ਤੀਜਾ ਖੋਹਣਾ ਇਹਨਾਂ ਤੋਂ ਸ਼੍ਰੋਮਣੀ ਅਕਾਲੀ ਦਲ ਦਫ਼ਤਰ। ਕਿਵੇਂ ਦੇਖਦੇ ਹੋ? ਮਤਲਬ ਪਹਿਲਾ ਹੀ ਬਿਆਨ, ਇੱਕ ਵੱਡਾ ਬਿਆਨ ਤੇ ਸਿੱਧਾ ਹਮਲਾ, ਇਹ ਤਿੰਨੇ ਚੀਜ਼ਾਂ ਮਿਲਣੀਆਂ ਸੌਖੀਆਂ, ਤੁਹਾਨੂੰ ਕੀ ਲੱਗਦਾ?
ਦੇਖੋ, ਗੱਲ ਇਹ ਹੈ ਕਿ ਜਿਹੜਾ ਆਹ ਗੱਲ ਕਹਿਣਾ ਕਿ ਭਗੌੜਿਆਂ ਤੋਂ ਖੋਹਣੀ, ਭਗੌੜਾ ਕੌਣ ਹੈ? ਜਿਸ ਵੇਲੇ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਸੁਣਾਇਆ ਗਿਆ 2 ਦਸੰਬਰ ਵਾਲਾ ਸੀ, ਭਾਵੇਂ ਉਹ ਸਿੰਘ ਸਾਹਿਬਾਨ ਦਾ ਸਾਰਿਆਂ ਦਾ ਸਾਂਝਾ, ਪਰ ਉਹਨੂੰ ਪੜ੍ਹਿਆ ਕਿਹਨੇ ਸੀ? ਉਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਪੜ੍ਹਿਆ ਸੀ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਉਸ ਵੇਲੇ ਕਿਹਾ ਸੀ ਕਿ ਤੁਸੀਂ ਲੋਕ ਜਿਹੜੇ ਹੈਗੇ, ਤੁਸੀਂ ਆਪਣਾ ਨੈਤਿਕ ਹੱਕ ਗੁਆ ਬੈਠੇ ਹੋ ਕਿ ਤੁਸੀਂ ਇਹਦੀ ਅਗਵਾਈ ਕਰੋ, ਇਸ ਲਈ ਨਵੀਂ ਲੀਡਰਸ਼ਿਪ ਦੀ ਚੋਣ ਹੈ। ਹੁਣ ਜਿਨ੍ਹਾਂ ਨੇ ਨਵੀਂ ਲੀਡਰਸ਼ਿਪ ਦੀ ਚੋਣ ਕੀਤੀ ਹੈ, ਜਿਨ੍ਹਾਂ ਨੇ ਪੰਜ ਮੈਂਬਰੀ ਕਮੇਟੀ ਜਿਹੜੀ ਬਣੀ ਹੈ, ਉਸ ਪੰਜ ਮੈਂਬਰੀ ਕਮੇਟੀ ਦੇ ਇਕੱਲੇ ਇਕੱਲੇ ਬੰਦੇ ਤੋਂ ਨਿਗਾਹ ਮਾਰ ਕੇ ਦੇਖੋ, ਬੀਬੀ ਸਤਵੰਤ ਕੌਰ ਤੋਂ ਬਗੈਰ ਬਾਕੀ ਤਾਂ ਸਾਰੇ ਹੀ ਉਹ ਹੈ ਜਿਹੜੇ ਪਾਰਟ ਐਂਡ ਪਾਰਸਲ ਰਹੇ ਬੀਤੇ ਸਮੇਂ ਦੌਰਾਨ, ਅਕਾਲੀ ਸਰਕਾਰ ਦਾ ਵੀ ਰਹੇ, ਅਕਾਲੀ ਪਾਰਟੀ ਦਾ ਵੀ ਰਹੇ। ਅਕਾਲੀ ਪਾਰਟੀ ਦੇ ਵਿੱਚ ਜੇ ਆਪਾਂ ਦੇਖੀਏ, ਸੁਖਬੀਰ ਸਿੰਘ ਬਾਦਲ ਹੋਵੇ ਚਾਹੇ ਪ੍ਰਕਾਸ਼ ਸਿੰਘ ਬਾਦਲ ਹੋਵੇ, ਇਹਨਾਂ ਦੇ ਨਾਲ ਖੜਦੇ ਰਹੇ। ਹੁਣ ਜਦੋਂ ਇਹ ਪਤਾ ਲੱਗ ਗਿਆ ਕਿ ਸੁਖਬੀਰ ਸਿੰਘ ਬਾਦਲ ਦੇ ਹੁੰਦਿਆਂ ਸਾਨੂੰ ਛੇਤੀ ਕੀਤੇ ਜਿਹੜੀ ਆ ਸੱਤਾ ਨਹੀਂ ਮਿਲਦੀ, ਤੇ ਉਸ ਵੇਲੇ ਉਹ ਅਲੱਗ ਹੋ ਗਏ ਤੇ ਉਹਨਾਂ ਨੇ ਕਿਹਾ ਜੀ ਹੁਣ ਸਾਨੂੰ ਮਤਲਬ ਜਿਹੜੇ ਅਸੀਂ ਵੀ ਗੁਨਾਹਗਾਰ ਹੈ, ਇਹ ਵੀ ਗੁਨਾਹਗਾਰ ਹੈ। ਔਰ ਗਿਆਨੀ ਹਰਪ੍ਰੀਤ ਸਿੰਘ ਹੋਣੀ ਤਾਂ ਉਹ ਸੱਜਣ ਹੈ ਜਿਨ੍ਹਾਂ ਨੇ ਕਿਹਾ ਸੀਗਾ ਜੀ ਤੁਸੀਂ ਜਿਹੜੀ ਹੈਗੀ ਇੱਕ ਨਵੀਂ ਪਾਰਟੀ ਬਣਾਓਗੇ, ਤੇ ਇਹਨਾਂ ਨੇ ਜਿਸ ਵੇਲੇ ਐਲਾਨ ਕੀਤਾ ਸੀ ਉਸ ਵੇਲੇ ਤਾਂ ਇਉਂ ਲੱਗਦਾ ਸੀ ਕਿ ਇਹ ਬੜੇ ਨਿਰਪੱਖ ਹੋ ਕੇ ਐਲਾਨ ਕਰ ਰਹੇ ਹੈ। ਪਰ ਜੇ ਆਪਾਂ ਵਿਰੋਧੀਆਂ ਨੂੰ ਸੁਣੀਏ ਤਾਂ ਵਿਰੋਧੀ ਕਹਿੰਦੇ ਆ ਕਿ ਜਿਹੜੀ ਸਭ ਤੋਂ ਪਹਿਲੀ ਪਰਚੀ ਕਟਾਈ ਹੈ ਇਸ ਅਕਾਲੀ ਦਲ ਦੀ, ਉਹ ਵੀ ਗਿਆਨੀ ਜੀ ਨੇ ਕਟਵਾਈ ਹੈ ਤੇ ਪਹਿਲੇ ਪ੍ਰਧਾਨ ਵੀ ਗਿਆਨੀ ਜੀ ਬਣ ਗਏ। ਜਿਹੜਾ ਬੰਦਾ ਖੁਦ ਫੈਸਲਾ ਕਰਨ ਵਾਲਾ ਹੈ, ਕੀ ਉਹਨੂੰ ਇਹ ਨੈਤਿਕ ਅਧਿਕਾਰ ਹੈ ਕਿ ਉਹ ਜਿਹੜੀ ਪੈਰਲਲ ਪਾਰਟੀ ਬਣੀ ਹੈ ਉਹਦੇ ਉਹ ਮੁਖੀ ਬਣ ਜਾਣ? ਜੇ ਉਹ ਭਗੌੜੇ ਹੈ ਤੇ ਘੱਟੋ ਘੱਟ ਮੇਰੇ ਖਿਆਲ ਮੁਤਾਬਕ ਫਿਰ ਗਿਆਨੀ ਜੀ ਦੀ ਵੀ ਜਿਹੜੀ ਨੀਅਤ ਹੈ ਉਹ ਸਾਫ਼ ਨਹੀਂ ਹੈਗੀ। ਇਹਨੂੰ ਆਪਾਂ ਕਹਿ ਨਹੀਂ ਸਕਦੇ ਗਿਆਨੀ ਜੀ ਵੀ ਮਤਲਬ ਜਿਹੜੇ ਹੈਗੇ ਬਿਲਕੁਲ ਨਿਰਪੱਖ ਹੈ। ਉਹ ਵੀ ਤਾਂ ਫਿਰ ਇੱਕ ਧੜੇ ਨੂੰ ਹੈ ਨਾ। ਇਹਦੇ ਤੋਂ ਜੋ ਇਉਂ ਲੱਗਦਾ ਕਿ ਜੋ ਕੁਝ ਹੋਇਆ, ਕੀਤਾ ਕਰਾਇਆ, ਇਹਦਾ ਮਤਲਬ ਇਹਦੀ ਸਕ੍ਰਿਪਟ ਪਹਿਲਾਂ ਹੀ ਲਿਖੀ ਹੋਈ ਸੀ। ਜੋ ਇਲਜ਼ਾਮ ਲਾਉਂਦੇ ਆ ਸੁਖਬੀਰ ਸਿੰਘ ਬਾਦਲ ਹੋਰੇ, ਉਹਨਾਂ ਦੇ ਗਰੁੱਪ ਵਾਲੇ, ਤਾਂ ਇਹ ਗੱਲ ਆਉਂਦੀ ਹੈ। ਔਰ ਇਹ ਗੱਲਾਂ ਵੀ ਆਪਾਂ ਦੇਖੀਆਂ ਕਿ ਮੈਂ ਤਾਂ ਤੁਸੀਂ ਦੇਖੋ ਵੀਡੀਓਜ਼ ਵੀ ਦੇਖੀਆਂ ਹੋਣੀਆਂ, ਜਦੋਂ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਅਕਾਲ ਤਖਤ ਸਾਹਿਬ ਦਾ ਐਕਟਿੰਗ ਜਥੇਦਾਰ ਥਾਪਿਆ, ਉਸ ਵੇਲੇ ਸਾਫ਼ ਕੀ ਕਹਿ ਰਹੇ ਸੀਗੇ ਗਿਆਨੀ ਹਰਪ੍ਰੀਤ ਸਿੰਘ ਹੋਣੀ ਜੀ, ਹਾਂ ਅਸੀਂ ਦਿੱਲੀ ਵਾਲੇ ਹਾਂ, ਸਾਡੀ ਦਿੱਲੀ ਵਾਲਿਆਂ ਨਾਲ ਨੇੜਤਾ ਹੈ। ਤੇ ਉਹਨਾਂ ਨੇ ਗਿਆਨੀ ਜੀ ਦੇ ਰਘਬੀਰ ਸਿੰਘ ਹੋਣਾ ਦੇ ਮਤਲਬ ਮੇਰਾ ਖਿਆਲ ਹੈ ਵੀ ਜਿਹੜੀ ਇੱਕ ਨੈਤਿਕਤਾ ਦੀ ਗੱਲ ਹੁੰਦੀ ਹੈ, ਥਾਪੀ ਜੀ ਵੀ ਉਹਨਾਂ ਨੂੰ ਵਾਰੀ ਸੀ, ਕਿਉਂ ਵੀ ਆਪਾਂ ਦਿੱਲੀ ਵਾਲਿਆਂ ਦੇ ਹੈ ਕਿ ਨਹੀਂ ਹੈ।
ਤੇ ਉਹ ਤੋਂ ਬਾਅਦ ਤਾਂ ਫਿਰ ਬੜਾ ਕੁਛ ਇਹਨਾਂ ਦੇ ਖਿਲਾਫ ਇਲਜ਼ਾਮ ਵੀ ਲੱਗਦੇ ਰਹੇ ਆ। ਚਲੋ ਆਪਾਂ ਜਾਤੀ ਇਲਜ਼ਾਮਾਂ 'ਚ ਨਹੀਂ ਪੈਂਦੇ, ਲੇਕਿਨ ਜਿਹੜੇ ਪੰਥਕ ਤੌਰ ਤਰੀਕੇ ਹੈ, ਉਹ ਪੰਥਕ ਤੌਰ ਤਰੀਕੇ ਤੇ ਇਉਂ ਲੱਗਦੇ ਸੀ ਜਿਵੇਂ ਗਿਆਨੀ ਜੀ ਇੱਕ ਨਿਰਪੱਖ ਜਥੇਦਾਰ ਨਾ ਹੋ ਕੇ ਇੱਕ ਧੜੇ ਦੇ ਆਗੂ ਵਜੋਂ ਵਿਚਰਦੇ ਹੋਣ। ਤੇ ਅੱਜ ਫਿਰ ਜਿਸ ਢੰਗ ਦੇ ਨਾਲ ਉਹਨਾਂ ਨੇ ਟੇਕ ਓਵਰ ਕੀਤਾ ਹੈ, ਤੇ ਟੇਕ ਓਵਰ ਕਰਨ ਤੋਂ ਬਾਅਦ ਜਿਹੜੀ ਉਹਨਾਂ ਦੀ ਤਕਰੀਰ ਹੈ, ਉਹ ਤਕਰੀਰ ਤਾਂ ਜਿਵੇਂ ਕੋਈ ਤਕੜਾ ਸਿਆਸੀ ਸ਼ਰੀਕ ਹੁੰਦਾ ਹੈ, ਜਿਵੇਂ ਪਿੰਡਾਂ ਵਾਲੇ ਲੋਕ ਆਪਾਂ ਲਲਕਾਰੇ ਨਹੀਂ ਮਾਰਦੇ ਹੁੰਦੇ ਵੀ ਹੁਣ ਆਓ ਵੀ ਹੁਣ ਤੁਹਾਥੋਂ ਖੋਹਾਂਗੇ। ਇਹ ਠੀਕ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੋਣੀ ਹੈ, ਸਿੱਖ ਪੰਥ ਦਾ ਫਤਵਾ ਹੋਊਗਾ, ਜਿਹਦੇ ਮਰਜ਼ੀ ਹੱਕ ਦੇ ਦੇਣ, ਪਰ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਖੋਹਾਂਗੇ, ਉਹ ਦਫ਼ਤਰ ਐਡੀ ਸੌਖਿਆਂ ਤਾਂ ਨਹੀਂ ਖੋਹਿਆ ਜਾਣ ਵਾਲਾ। ਜੇ ਆਪਾਂ ਹੁਣ ਇਹ ਦੇਖੀਏ, ਸੁਖਬੀਰ ਬਾਦਲ ਹੋਰਾਂ ਦੀ ਪਿਛਲੇ ਸਮੇਂ ਦੇ ਵਿੱਚ ਪਾਪੂਲੈਰਿਟੀ ਤਾਂ ਨਹੀਂ ਮੈਂ ਕਹੂੰਗਾ, ਲੇਕਿਨ ਉਹਨਾਂ ਦੀ ਥੋੜ੍ਹੀ ਜਿਹੀ ਸਰਗਰਮੀ ਤਾਂ ਵਾਧਾ ਹੋਇਆ, ਤੇ ਜਿਹੜੇ ਲੋਕ ਉਹਨਾਂ ਦੇ ਨਾਲ ਖੜੇ ਹੋਏ ਆ, ਆਰਾਮ ਨਾਲ ਉਹ ਕਬਜ਼ਾ ਦੇ ਦੇਣਗੇ। ਇਹ ਦਫ਼ਤਰ ਦਾ ਕਬਜ਼ਾ ਕਿਹੜੇ ਢੰਗ ਨਾਲ ਲਿਆ ਜਾਂਦਾ? ਹੁਣ ਇਹਦੇ ਨਾਲ ਤੁਸੀਂ ਹੋਰ ਦੇਖੋ, ਮੈਨੂੰ ਤਾਂ ਇਹ ਲੱਗਦਾ ਵੀ ਅੱਜ ਜਿਵੇਂ ਤੁਸੀਂ ਇਹ ਦੇਖੋ ਕਿ ਉਹਨਾਂ ਨੇ ਮੰਗਿਆ ਸੀ ਤੇਜਾ ਸਿੰਘ ਸਮੁੰਦਰੀ ਹਾਲ, ਤੇਜਾ ਸਿੰਘ ਸਮੁੰਦਰੀ ਹਾਲ ਦੀ ਬਜਾਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਹਿਤਾ ਕਿ ਤੁਸੀਂ ਭਾਈ ਗੁਰਦਾਸ ਹਾਲ ਦੇ ਵਿੱਚ ਕਰ ਲਓ। ਉਹ ਭਾਈ ਗੁਰਦਾਸ ਹਾਲ ਦੀ ਬਜਾਏ ਬੁਰਜ ਅਕਾਲੀ ਫੂਲਾ ਸਿੰਘ ਉਹਨਾਂ ਨੇ ਉਧਰ ਤਰਜੀਹ ਦਿੱਤੀ। ਕੀ ਭਾਈ ਗੁਰਦਾਸ ਜੀ ਦੀ ਤੇਜਾ ਸਿੰਘ ਸਮੁੰਦਰੀ ਹਾਲ ਜਾਂ ਤੇਜਾ ਸਿੰਘ ਸਮੁੰਦਰੀ ਦੇ ਨਾਲੋਂ ਭਾਈ ਗੁਰਦਾਸ ਜੀ ਦੀ ਅਹਿਮੀਅਤ ਘੱਟ ਹੈ? ਭਾਈ ਗੁਰਦਾਸ ਜੀ ਤਾਂ ਉਹ ਹੈ ਜਿਨ੍ਹਾਂ ਨੇ ਬਾਣੀ ਲਿਖੀ ਹੈ, ਜਿਨ੍ਹਾਂ ਤੋਂ ਬਾਣੀ ਲਿਖਵਾਈ ਗਈ ਹੈ। ਤਾਂ ਜੇ ਆਪਾਂ ਦੇਖੀਏ ਕਿ ਜਿਸ ਢੰਗ ਦੇ ਨਾਲ ਇਹਨਾਂ ਨੇ ਬੁਰਜ ਅਕਾਲੀ ਫੂਲਾ ਸਿੰਘ ਚੁਣੇ, ਉਹਦੇ ਚੁਣਨ ਦਾ ਕਾਰਨ ਕੀ ਸੀ? ਇਹਦੇ ਮੁਤਾਬਕ ਮੈਨੂੰ ਲੱਗਦੀ ਹੈ ਕਿ ਪ੍ਰਬੰਧਕਾਂ ਨੇ ਪਹਿਲਾਂ ਹੀ ਇਹ ਫੈਸਲਾ ਕੀਤਾ ਹੋਇਆ ਸੀ ਕਿ ਆਪਾਂ ਇੱਥੇ ਨਹੀਂ ਜਾਣਾ, ਭਾਈ ਗੁਰਦਾਸ ਹਾਲ 'ਚ ਨਹੀਂ ਆਪਾਂ ਇਹ ਕੰਮ ਕਰਨਾ, ਆਪਾਂ ਬੁਰਜ ਅਕਾਲੀ ਫੂਲਾ ਸਿੰਘ 'ਚ ਕਰਾਂਗੇ। ਮਤਲਬ ਉਹ ਇਉਂ ਲੱਗਦਾ ਜਿਵੇਂ ਪੇਸ਼ ਕਰ ਰਹੇ ਹੋਣ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਕਿ ਇਹ ਤਾਂ ਅਕਾਲੀ ਫੂਲਾ ਸਿੰਘ ਦਾ ਰੂਪ ਹੈ ਜੀ ਦੂਜਾ, ਬੁਰਜ ਵੀ ਉਹੀ ਬਣੇ। ਪਰ ਅਕਾਲੀ ਫੂਲਾ ਸਿੰਘ ਬਣਨਾ ਬਹੁਤ ਔਖਾ ਹੈ। ਅਕਾਲੀ ਫੂਲਾ ਸਿੰਘ ਨੇ ਜਿਸ ਢੰਗ ਦੇ ਨਾਲ ਜੁਰਤ ਕੀਤੀ ਸੀ ਮਹਾਰਾਜਾ ਰਣਜੀਤ ਸਿੰਘ ਹੋਰਾਂ ਨੂੰ ਤਲਬ ਕਰਨ ਦੀ, ਤਲਬਿਆ ਵੀ, ਸਜ਼ਾ ਵਾਲੀ ਗੱਲ ਵੀ ਕੀਤੀ, ਲੇਕਿਨ ਉਹ ਧਰਮ ਤੇ ਕਰਮ ਦੋਨਾਂ ਗੱਲਾਂ ਦੇ ਵਿੱਚ ਪੂਰੇ ਸੀ, ਪੂਰੇ ਸੂਰੇ ਸੀ। ਔਰ ਇਤਿਹਾਸ ਦੱਸਦਾ ਇਸ ਗੱਲ ਨੂੰ ਕਿ ਬਾਅਦ ਦੇ ਵਿੱਚ ਗਿਆਨੀ ਆਪਣੇ ਸੌਰੀ ਅਕਾਲੀ ਫੂਲਾ ਸਿੰਘ ਨੂੰ, ਜਿਹੜੇ ਕਿਸੇ ਵੇਲੇ ਸੇਵਾਦਾਰ ਸੀ ਅਕਾਲ ਤਖਤ ਸਾਹਿਬ ਦੇ, ਮਹਾਰਾਜਾ ਰਣਜੀਤ ਸਿੰਘ ਨੇ ਫਿਰ ਉਹਨਾਂ ਨੂੰ ਸਰਹੱਦ ਤੇ ਭੇਜਤਾ ਸੀ ਕਿ ਜਾਓ ਤੁਸੀਂ ਲੜਾਈ ਲੜੋ। ਉਹ ਤੇ ਫਿਰ ਆਪਣੇ ਦੂਸਰੇ ਹਰੀ ਸਿੰਘ ਨਲੂਆ, ਇਹਨਾਂ ਦੋਨਾਂ ਦੀ ਵਾਪਸੀ ਤਾਂ ਹੋਈ ਨਹੀਂ ਸੀ, ਇਹ ਤਾਂ ਫਿਰ ਸਰਹੱਦ ਜੋਗੇ ਰਹਿ ਗਏ ਸੀਗੇ। ਔਰ ਇੱਥੇ ਆਪਾਂ ਦੇਖੀਏ ਤਾਂ ਮੈਨੂੰ ਲੱਗਦੀ ਹੈ ਕਿ ਇਹ ਗਿਣੀ ਮਿਥੀ ਇੱਕ ਜਿਹੜੀ ਪਲੈਨਿੰਗ ਸੀ, ਪਲੈਨਿੰਗ ਬਣਾਈ ਹੈ, ਤੇ ਜਿਹੜੇ ਪਲੈਨਿੰਗ ਬਣਾਉਣ ਵਾਲੇ ਬੰਦੇ ਉਹ ਵੀ ਤਾਂ ਪੁਰਾਣੇ ਅਕਾਲੀ ਦਲ 'ਚ ਹੀ ਰਹੇ। ਪਹਿਲਾਂ ਉਹ ਪਲੈਨਿੰਗਾਂ ਉੱਥੇ ਬਣਾਉਂਦੇ ਰਹੇ, ਹੁਣ ਉਹਨਾਂ ਨੇ ਪਲੈਨਿੰਗ ਇੱਥੇ ਬਣਾ ਲਈ। ਔਰ ਮੈਨੂੰ ਤਾਂ ਇਉਂ ਲੱਗਦਾ ਕਿ ਜਿਵੇਂ ਆਖਰੀ ਸਿੱਖ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਜਿਹੜਾ, ਜਾਂ ਉਹਨੂੰ ਪੰਜਾਬੀ ਰਾਜ ਕਹਿ ਲਈਏ, ਸਿੱਖ ਰਾਜ ਕਹਿ ਲਈਏ, ਜਿਵੇਂ ਉਦੋਂ ਸਾਜ਼ਿਸ਼ਾਂ ਹੁੰਦੀਆਂ ਸੀ, ਹੁਣ ਵੀ ਉਸ ਕਿਸਮ ਦੀਆਂ ਸਾਜ਼ਿਸ਼ਾਂ ਹੋ ਰਹੀਆਂ ਔਰ ਇਹ ਸਾਜ਼ਿਸ਼ਾਂ ਅਕਾਲੀ ਦਲ ਨੂੰ ਤੇ ਪੰਜਾਬੀਅਤ ਨੂੰ ਕਮਜ਼ੋਰ ਕਰਨ ਵਾਲੀਆਂ, ਕਿਉਂਕਿ ਜੇ ਅਕਾਲੀ ਦਲ ਕਮਜ਼ੋਰ ਹੁੰਦਾ, ਇੱਕ ਰੀਜਨਲ ਪਾਰਟੀ ਖਤਮ ਹੁੰਦੀ ਹੈ, ਤਾਂ ਫਿਰ ਕੌਣ ਆਊਗਾ? ਇੱਕ ਪਾਸੇ ਤੁਸੀਂ ਦੇਖੋ ਕਿ ਪਿੱਛੇ ਜਿਹੜੀ ਇਲੈਕਸ਼ਨ ਹੋਈ ਆ ਪਾਰਲੀਮੈਂਟ ਦੀ, 18.5% ਵੋਟਾਂ ਉੱਥੇ ਮਿਲਦੀਆਂ ਹੈ ਬੀਜੇਪੀ ਨੂੰ, ਕਾਂਗਰਸ ਪਾਰਟੀ 7 ਸੀਟਾਂ ਲੈ ਗਈ, ਅਕਾਲੀ ਦਲ ਕੋਲ ਇੱਕ ਸੀਟ ਰਹਿ ਗਈ। ਪਰ ਦੂਜੇ ਪਾਸੇ ਜੇ ਆਪਾਂ ਦੇਖੀਏ ਆਮ ਆਦਮੀ ਪਾਰਟੀ ਨੇ ਇੱਕ ਹੁਣ ਤੁਸੀਂ ਦੇਖੋ ਨਾ ਨਵਾਂ ਦਾਅ ਖੇਡੇ ਆ, 3-4 ਦਿਨ ਪਹਿਲਾਂ ਕੁਝ ਬੋਰਡ ਬਣਾਏ ਹੈ।
ਸਾਰੇ।
ਉਹ ਜਿਹੜੇ ਬੋਰਡ ਬਣਾਏ ਆ, ਉਹ ਸਾਰੇ ਦੇ ਸਾਰੇ ਬੋਰਡ ਜਾਤ ਆਧਾਰਿਤ ਹੈ। ਇਹ ਬਿਲਕੁਲ ਉਹੀ ਫਾਰਮੂਲਾ ਹੈ ਜੋ ਆਰਐਸਐਸ ਤੇ ਬੀਜੇਪੀ ਨੇ ਅਪਣਾਇਆ ਸੀ ਹਰਿਆਣੇ 'ਚ, ਜਾਟਾਂ ਦੇ ਖਿਲਾਫ ਇੱਕ ਜਿਹੜੀ ਮੁਹਿੰਮ ਬਣਾਉਣੀ। ਹੁਣ ਪੰਜਾਬ ਦੇ ਵਿੱਚ ਆਪਾਂ ਦੇਖੀਏ, ਜਿਹੜੇ ਜੱਟ ਹੈ, ਜੱਟ ਭਾਈਚਾਰਾ, ਜਿਹਨੂੰ ਆਪਾਂ ਸਿੱਖ ਕਿਸਾਨੀ ਕਹਿ ਸਕਦੇ ਹਾਂ, ਇਹ ਸਿੱਖ ਕਿਸਾਨੀ ਹੈ ਔਰ ਇਹ ਉਹ ਕਿਸਾਨੀ ਹੈ ਜਿਹੜੀ ਕਿਸਾਨੀ ਦੀ ਬਦੌਲਤ ਆਮ ਆਦਮੀ ਪਾਰਟੀ ਪਾਵਰ ਚ ਆਈ ਸੀ। ਸੰਘਰਸ਼ ਤਾਂ ਦਿੱਲੀ ਵਾਲੇ ਸੰਘਰਸ਼ ਦੀ ਬਦੌਲਤ ਹੀ ਆਈ ਹੈ। ਔਰ ਉਹੀ ਪਾਰਟੀ ਜਿਹੜੀ ਹੈਗੀ ਹੈ, ਉਸ ਜਿਹੜੇ ਹੈਗੇ ਕਿਸਾਨ ਭਾਈਚਾਰੇ ਦੇ ਮੁਕਾਬਲੇ ਦੇ ਉੱਤੇ ਦੂਜੀਆਂ ਚੀਜ਼ਾਂ ਨੂੰ ਖੜੇ ਕਰਨਾ, ਦੂਜੀਆਂ ਜਾਤਾਂ ਨੂੰ ਖੜੇ ਕਰਨਾ, ਜਾਤ ਆਧਾਰਿਤ ਰਾਜਨੀਤੀ ਕਰਦੇ ਆ, ਤਾਂ ਇਹਦਾ ਮਤਲਬ ਹੈ ਕਿ ਇਹਨਾਂ ਨੇ ਜਿਹੜਾ ਭਰਾਤਰੀਅਤ ਹੈ, ਜਿਹੜਾ ਭਾਈਚਾਰਾ ਹੈ, ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਇਹਦੇ ਨਾਲ ਹੀ ਇੱਕ ਹੋਰ ਹੈ, ਇੱਕ ਹੈਗੀ ਹੈ ਸਨਾਤਨ ਸੇਵਾ ਸਮਿਤੀ। ਉਹ ਸਨਾਤਨ ਸੇਵਾ ਸਮਿਤੀ ਦੇ ਵਿੱਚ ਵੀ ਅੱਜ ਕੱਲ੍ਹ ਆਮ ਆਦਮੀ ਪਾਰਟੀ ਵਾਲੇ ਐਕਟਿਵ ਹੋਏ। ਇਹਦੇ ਨਾਲ ਤੁਸੀਂ ਦੇਖੋ ਕਿ ਜਿਹੜੀ ਸਿੱਖ ਵੋਟ ਆ, ਫਿਰ ਉਹਦਾ ਕੀ ਬਣੂਗਾ? ਪਿਛਲੇ ਦਿਨਾਂ 'ਚ ਆਪਾਂ ਦੇਖਿਆ ਕਿ ਰੱਖੜ ਪੁੰਨਿਆ ਦੇ ਮੇਲੇ ਦੇ ਉੱਤੇ ਜਿਹੜੀ ਉੱਥੇ ਕਾਨਫਰੰਸਾਂ ਹੋਈਆਂ, ਉੱਥੇ ਸਭ ਤੋਂ ਕਮਜ਼ੋਰ ਰੂਲਿੰਗ ਪਾਰਟੀ ਰਹੀ ਹੈ। ਦੂਜੀਆਂ ਪਾਰਟੀਆਂ ਦੇ ਵਿੱਚ ਦੇਖੀਏ, ਸਭ ਤੋਂ ਨੰਬਰ 1 ਦੇ ਉੱਤੇ ਰਹੀ ਹੈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਧਿਰ। ਅੰਮ੍ਰਿਤਪਾਲ ਸਿੰਘ ਹੋਰਾਂ ਦੀ ਧਿਰ ਇੱਕ ਹੋ ਗਈ, ਸੁਖਬੀਰ ਸਿੰਘ ਬਾਦਲ ਵਾਲਾ ਅਕਾਲੀ ਦਲ ਦੋ ਹੋ ਗਿਆ, ਤੀਜਾ ਅਕਾਲੀ ਦਲ ਇਹ ਹੋ ਗਿਆ। ਤਾਂ ਫਿਰ ਮਨਿੰਦਰ ਜੀ, ਮੈਨੂੰ ਇਹ ਦੱਸੋ ਕਿ ਇਹਦੇ ਨਾਲ ਜਿਹੜੀ ਇੱਕ ਰੀਜਨਲ ਪਾਰਟੀ ਇੱਥੋਂ ਦੀ ਬਣਨੀ, ਉਹ ਕਿਵੇਂ ਬਣੂਗੀ? ਇਲੈਕਸ਼ਨਾਂ ਤੁਹਾਡੇ ਤੇ ਉੱਪਰ ਆਈਆਂ ਖੜੀਆਂ, 27 ਤੁਹਾਡੇ ਤੇ ਇਲੈਕਸ਼ਨਾਂ ਆ ਗਈਆਂ। ਮਤਲਬ ਇਹ ਹੈ ਕਿ ਅਕਾਲੀ ਦਲ ਖੇਰੂ ਖੇਰੂ ਹੋਊਗਾ ਔਰ ਉਹਦਾ ਜਿਹੜਾ ਤੁਸੀਂ ਅੱਜ ਦੇਖੋ, ਜਿਹੜੀ ਆਪਣੇ ਭਗਵੰਤ ਸਿੰਘ ਮਾਨ ਦੀ ਸਟੇਟਮੈਂਟ ਆਉਂਦੀ ਹੈ, ਕਹਿੰਦੇ 1920 ਚ ਅਕਾਲੀ ਦਲ ਬਣਿਆ ਸੀ ਤੇ 2025 ਚ ਖਤਮ ਹੋ ਗਿਆ, ਲੀਜ਼ ਤੇ ਸੀ। ਉਹ ਕਹਿੰਦੇ 1920 ਵਾਲਾ ਅਕਾਲੀ ਦਲ ਜਿਹੜਾ ਉਹ ਲੀਜ਼ ਤੇ ਸੀ। ਲੀਜ਼ ਤੇ ਤਾਂ ਭਾਈ ਸਾਹਿਬ ਆਪਾਂ ਥੋੜੇ ਸਮੇਂ ਤੋਂ ਕਹਿ ਸਕਦੇ ਹਾਂ, ਇਹ ਅਕਾਲੀ ਦਲ ਤਾਂ ਉਹ ਹੈ ਜਿਹਨੇ ਪਹਿਲੀ ਜਿਹੜੀ ਆਜ਼ਾਦੀ ਦੀ ਲੜਾਈ ਜਿੱਤੀ ਸੀ ਚਾਬੀਆਂ ਦੇ ਮੋਰਚੇ ਦੇ ਰੂਪ ਵਿੱਚ। ਇਹ ਅਕਾਲੀ ਦਲ ਉਹ ਹੈ ਜਿਹਨੇ ਬੋਲੀ ਆਧਾਰਿਤ ਪੰਜਾਬੀ ਸੂਬਾ ਬਣਾਇਆ। ਇਹ ਅਕਾਲੀ ਦਲ ਉਹ ਹੈ ਜਿਸ ਅਕਾਲੀ ਦਲ ਨੇ ਮਨੁੱਖੀ ਅਧਿਕਾਰਾਂ ਦੀ ਖਾਤਰ ਐਮਰਜੈਂਸੀ ਦੇ ਵਿਰੋਧ ਦੇ ਵਿੱਚ ਮੋਰਚਾ ਲਾ ਕੇ ਜਿੱਤ ਪ੍ਰਾਪਤ ਕੀਤੀ ਸੀਗੀ। ਔਰ ਇਹਨੂੰ ਆਪਾਂ ਹੁਣ ਇਹ ਗੱਲ ਕਹਿ ਦਈਏ ਕਿ ਜੀ ਉਹ ਗਿਆ, ਉਹ ਬਣਿਆ ਸੀ ਉਦੋਂ ਤੇ ਅੱਜ ਉਹ ਖਤਮ ਹੋ ਗਿਆ, ਤਾਂ ਮਤਲਬ ਇਹ ਹੈ ਕਿ ਜਿਹੜੇ ਤੁਹਾਡੇ ਵਿਰੋਧ ਵਾਲੇ ਬੰਦੇ ਆ, ਅਕਾਲੀ ਦਲ ਦੇ ਵਿਰੋਧ ਵਾਲੇ ਬੰਦੇ, ਉਹਨਾਂ ਦੀਆਂ ਬਾਸ਼ਾਂ ਖਿੜ ਗਈਆਂ।
ਤੇ ਜਦੋਂ ਅੱਜ ਤੁਸੀਂ ਦੇਖੋ ਨਾ, ਗਿਆਨੀ ਹਰਪ੍ਰੀਤ ਸਿੰਘ ਹੋਣੀ ਬੋਲਦੇ ਸੀ, ਜਿਸ ਢੰਗ ਦੇ ਨਾਲ ਉਹ ਬੋਲਦੇ ਸੀ, ਮੇਰੇ ਖਿਆਲ ਮੁਤਾਬਕ ਉਹਨਾਂ ਦੇ ਸੱਜੇ ਖੱਬੇ ਜਿਹੜੇ ਬੈਠੇ ਲੋਕ ਹੈ, ਉਹ ਵੀ ਸੰਤੁਸ਼ਟ ਨਹੀਂ ਸੀ। ਉਹ ਉਸ ਬੋਲਬਾਣੀ ਤੋਂ, ਉਹਨਾਂ ਦੀ ਬਾਡੀ ਲੈਂਗੁਏਜ ਦੱਸਦੀ ਸੀ, ਉਹ ਸੰਤੁਸ਼ਟ ਨਹੀਂ ਸੀ। ਤੇ ਹਾਲਾਂਕਿ ਗਿਆਨੀ ਹਰਪ੍ਰੀਤ ਸਿੰਘ ਹੋਣੀ ਤਾਂ ਮੀਡੀਆ ਨਾਲ ਹੋਰ ਵੀ ਗੱਲ ਕਰਨੀ ਚਾਹੁੰਦੇ ਸੀ, ਲੇਕਿਨ ਪ੍ਰੇਮ ਸਿੰਘ ਚੰਦੂਮਾਜਰਾ ਹੋਰਾਂ ਨੇ ਦੇਖਿਆ, ਮੌਕਾ ਸੰਭਾਲਿਆ ਉਹਨਾਂ ਨੇ, ਫਤਿਹ ਬੁਲਾ ਕੇ ਉੱਠ ਕੇ ਚੱਲ ਪਏ ਵੀ ਆਪਾਂ ਚੱਲੀਏ। ਇਸ ਤਰ੍ਹਾਂ ਮੈਨੂੰ ਲੱਗਦੀ ਹੈ ਕਿ ਇਹਦੇ ਨਾਲ ਕੋਈ ਸਿੱਖ ਕਾਜ ਜਾਂ ਪੰਜਾਬੀ ਕਾਜ ਉਹ ਹੱਲ ਨਹੀਂ ਹੋਊਗਾ। ਭਰਾ ਮਾਰ ਜੰਗ ਜਿਹੜੀ ਹੈ ਅਗਲੇ ਦਿਨਾਂ ਸ਼ੁਰੂ ਹੋ ਸਕਦੀ ਹੈ।
ਇੱਕ ਸਵਾਲ ਹੈ ਜੀ, ਉਹ ਇਹ ਹੈ ਕਿ ਇੱਕ ਅਕਾਲੀ ਦਲ ਹੋਰ ਬਣ ਗਿਆ ਮੰਨ ਲਓ, ਜਾਂ ਜਿਹੜੇ ਇਹ ਅਕਾਲੀ ਦਲ ਬਣਿਆ, ਇਹ 'ਚ ਲਗਭਗ ਲੋਕ ਉਹ ਹੈ ਜਿਹੜੇ ਪਹਿਲਾਂ ਸੁਖਬੀਰ ਸਿੰਘ ਬਾਦਲ ਨਾਲ ਰਹੇ ਹੈ, ਪੁਰਾਣੇ ਅਕਾਲੀ ਦਲ, ਜੋ ਅਕਾਲੀ ਦਲ ਆ ਉਹਦੇ ਨਾਲ ਰਹੇ ਹੈ। ਕੀ ਲੱਗਦਾ ਲੋਕਾਂ ਨੂੰ ਫਿਰ ਕੀ ਨਵੀਂ ਚੀਜ਼ ਮਿਲੀ? ਮਤਲਬ ਇੱਕ ਸੋਚਣ ਵਾਲੀ ਗੱਲ ਹੈ ਕਿ ਇੱਕ ਪੁਰਾਣੀ ਬੰਦੇ ਉੱਠ ਕੇ ਨਵੀਂ ਪਾਰਟੀ ਬਣਾ ਲੈਂਦੇ ਆ, ਆਗੂ ਜਿਹਨੂੰ ਮਰਜ਼ੀ ਲਗਾ ਲੈਂਦੇ ਆ। ਚਲੋ ਬੀਬੀ ਜੀ ਤਾਂ ਧਾਰਮਿਕ ਮਸਲਿਆਂ ਤੇ ਚਲੇ ਗਏ, ਰਾਜਨੀਤਿਕ ਤੌਰ ਤੇ ਆਗੂ ਆਪਣਾ ਗਿਆਨੀ ਹਰਪ੍ਰੀਤ ਸਿੰਘ ਨੂੰ ਲਗਾ ਲੈਂਦੇ ਆ, ਪਰ ਬਾਕੀ ਬੰਦੇ ਤਾਂ ਸਾਰੇ ਉਹ ਆ ਜਿਨ੍ਹਾਂ ਨੇ ਸੁਖਬੀਰ ਬਾਦਲ ਨਾਲ ਸੱਤਾ ਹੰਢਾਈ ਹੈ, ਚੰਗੇ ਮਾੜੇ ਕੰਮ ਵੀ ਕੀਤੇ ਆ, ਪੈਸਾ ਵੀ ਬਣਾਇਆ, ਕਿਸੇ ਨੇ ਕਲੋਨੀਆਂ ਬਣਾਈਆਂ, ਕਿਸੇ ਨੇ ਰੇਤਾ ਖਾਧਾ, ਕਿਸੇ ਨੇ ਕੁਛ। ਕੀ ਲੋਕਾਂ ਵਾਸਤੇ ਕੋਈ ਨਵੀਂ ਚੀਜ਼ ਹੋ ਜੂ ਇਹਨਾਂ ਚੀਜ਼ਾਂ 'ਚ ਜੀ?
ਆਹੀ ਤਾਂ ਚੀਜ਼ ਹੈ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਜਿਹੜੀ ਹੈਗਾ ਮਾਈਂਡਸੈਟ ਨੂੰ ਕਿੱਦਾਂ ਤਬਦੀਲ ਕਰੂਗਾ? ਕੀ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਲੋਕ ਕਲੋਨੀਆਂ ਬਣਾਉਣ ਦਾ ਕੰਮ ਕਰਦੇ ਆ, ਉਹਨਾਂ ਨੂੰ ਮੋੜ ਲੈਣਗੇ ਉਸ ਪਾਸੇ ਤੋਂ? ਜਿਹੜੇ ਲੋਕ ਹੋਰ ਚੰਗੇ ਮਾੜੇ ਕੰਮ ਕਰਦੇ ਆ, ਬਾਦਲਾਂ ਦੇ ਨਾਲ ਰਹਿੰਦੇ ਹੋਏ, ਜਿਨ੍ਹਾਂ ਲੋਕਾਂ ਨੇ ਸਧਾਰਨ ਬੰਦੇ ਸੀ, ਜਿਨ੍ਹਾਂ ਦੇ ਕੋਲੇ ਸਾਈਕਲ ਨਹੀਂ ਹੁੰਦਾ ਸੀ ਤੇ ਅੱਜ ਕੱਲ੍ਹ ਫਾਰਚੂਨਰ ਕਾਰਾਂ ਲਈ ਫਿਰਦੇ ਆ, ਉਹਨਾਂ ਨੇ ਉਹ ਕਿੱਥੋਂ ਬਣਾਈਆਂ? ਕੀ ਉਹਨਾਂ ਦੀ ਉਹ ਜਿਹੜੀ ਹੈਗੀ ਆ ਜਿਹੜੀ ਮਾਈਂਡ ਸੈਟ ਆ, ਉਹਨੂੰ ਚੇਂਜ ਕਰ ਦੇਣਗੇ? ਨਹੀਂ ਹੋਣਾ। ਇਸ ਕਰਕੇ ਜੇ ਆਪਾਂ ਕਹੀਏ ਵੀ ਇਹਦੇ ਵਿੱਚ ਲੋਕਾਂ ਦੇ ਲਈ ਕੁਝ ਚੀਜ਼ ਨਿਕਲੂਗੀ, ਨਹੀਂ ਨਿਕਲਣੀ। ਬੰਦੇ ਉਹੀ ਹੈ, ਮਾਫ ਕਰਨਾ, ਧਾਰਮਿਕ ਪਾਰਟੀ ਹੈ, ਧਾਰਮਿਕ ਬੰਦੇ ਹੈ। ਮਤਲਬ ਗੱਲ ਹੈ ਵੀ ਬੋਤਲਾਂ ਵੀ ਪੁਰਾਣੀਆਂ ਤੇ ਉਹਦੇ ਵਿੱਚ ਪੈਣ ਵਾਲਾ ਸਮਾਨ ਵੀ ਪੁਰਾਣਾ ਹੈ, ਉਹ ਹੋਰ ਤਾਂ ਫਰਕ ਤਾਂ ਕੁਛ ਹੈ ਨਹੀਂ। ਬਸ ਇੱਕ ਹੈ ਵੀ ਗਿਆਨੀ ਜੀ ਬੁਰੇ ਲੱਗੇ। ਇਹ ਠੀਕ ਹੈ ਕਿ ਗਿਆਨੀ ਜੀ ਪੜ੍ਹੇ ਲਿਖੇ ਆ, ਵੀ ਗਿਆਨੀ ਜੀ ਬੜੇ ਸਿਆਣੇ ਬੰਦੇ ਹੈ, ਪਰ ਇਹ ਵੀ ਠੀਕ ਹੈ ਕਿ ਗਿਆਨੀ ਜੀ ਮੁਕਾਬਲਤਨ ਦੂਜਿਆਂ ਦੇ ਥੋੜ੍ਹੇ ਜਿਹੇ ਕੁਰਖਤ ਵੀ ਹੈਗੇ ਹੈ, ਕੱਬੇ ਵੀ ਹੈਗੇ ਹੈ। ਔਰ ਕੱਬਾਪਨ ਜਿਹੜਾ ਹੈਗਾ, ਕੱਬਾਪਨ ਕਦੇ ਡਿਵੈਲਪਮੈਂਟ ਦਾ ਪਾਥ ਨਹੀਂ ਹੁੰਦਾ। ਕੱਬਾਪਨ ਸਗੋਂ ਡਿਵੈਲਪਮੈਂਟ ਨੂੰ ਰੋਕਣ ਵਾਲਾ ਹੁੰਦਾ ਹੈ।
ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ।
ਸ਼ੁਕਰੀਆ ਜੀ।
ਤਾਂ ਗੱਲਬਾਤ ਕੀਤੀ ਸੀਨੀਅਰ ਪੱਤਰਕਾਰ ਬਖਤੌਰ ਢਿੱਲੋਂ ਜੀ ਦੇ ਨਾਲ, ਤਾਂ ਉਹਨਾਂ ਨੇ ਵੀ ਕਈ ਸਵਾਲ ਉਹੀ ਖੜ੍ਹੇ ਕੀਤੇ ਆ ਜੋ ਚਰਚਾਵਾਂ ਚੱਲ ਰਹੀਆਂ ਕਿ ਕੀ ਨਵਾਂ ਮਿਲਿਆ ਇਹ ਵੀ ਸਮਝ ਨਹੀਂ, ਤੇ ਪੰਥ ਨੂੰ ਜਾਂ ਪੰਜਾਬ ਨੂੰ ਇਹਦੇ ਵਿੱਚੋਂ ਕੀ ਫਾਇਦਾ ਹੋਣਾ ਇਹ ਵੀ ਸਮਝ ਨਹੀਂ। ਸਗੋਂ ਉਲਟਾ ਉਹਨਾਂ ਦੇ ਮਨ ਦੇ ਵਿੱਚ ਇੱਕ ਡਰ ਹੈ ਕਿ ਨੁਕਸਾਨ ਨਾ ਹੋਵੇ। ਜਿਹੜੀਆਂ ਦੂਜੀਆਂ ਕੇਂਦਰ ਦੀਆਂ ਪਾਰਟੀਆਂ ਜਿਵੇਂ ਉਹਨਾਂ ਦੀਆਂ ਬਰਾਸ਼ਾਂ 'ਚ ਖਿੜ ਗਈਆਂ ਕਿ ਅਕਾਲੀ ਦਲ ਇੱਕ ਹੋਰ ਬਣ ਗਿਆ ਤੇ ਅਕਾਲੀ ਦਲ ਪਾਟੋ ਧਾੜ ਹੋ ਗਿਆ, ਆਪਣੀ ਰੀਜਨਲ ਪਾਰਟੀ, ਆਪਣੀ ਖੇਤਰੀ ਪਾਰਟੀ ਇਸ ਤਰੀਕੇ ਨਾਲ ਖੇਰੂ ਖੇਰੂ ਹੁੰਦੀ ਜਾ ਰਹੀ ਹੈ, ਜਿਹਦੇ ਨਾਲ ਫਾਇਦਾ ਉਹਨਾਂ ਨੂੰ ਮਿਲਣਾ ਹੈ। ਇਹ ਪਾਰਟੀਆਂ ਨੂੰ ਖੇਰੂ ਖੇਰੂ ਕੌਣ ਕਰ ਰਿਹਾ, ਇਹ ਤੇ ਵੀ ਇੱਕ ਸਵਾਲ ਹੈ। ਜਿਹੜੀਆਂ ਗੱਲਾਂ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕੀਤੀਆਂ, ਜਿਸ ਤਰੀਕੇ ਉਹਦੀ ਭਾਸ਼ਾ ਸੀ, ਉਹਦੇ ਤੇ ਵੀ ਸਵਾਲ ਉਠਾਏ ਹੈ। ਉਮੀਦ ਕਰਦੇ ਹਾਂ ਤੁਹਾਨੂੰ ਗੱਲਬਾਤ ਪਸੰਦ ਆਵੇਗੀ। ਹੋਰ ਇਸ ਤਰੀਕੇ ਦੀ ਗੱਲਬਾਤ ਲਈ ਦੇਖਦੇ ਰਹੋ ਲੋਕ ਆਵਾਜ਼ ਟੀਵੀ।